ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਮਾਤਾ ਸਾਹਿਬ ਕੌਰ ਹੋਸਟਲ ਵਿੱਚ ਬੀਐਸਸੀ ਥਰਡ ਈਅਰ ਦੀ ਵਿਦਿਆਰਥਣ ਜਸਪ੍ਰੀਤ ਕੌਰ ਵੱਲੋਂ ਫਾਹਾ ਲਗਾ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਸਪ੍ਰੀਤ ਕੌਰ ਹੋਸਟਲ ਦੇ ਕਮਰਾ ਨੰਬਰ ਇੱਕ ਸੌ ਉੱਨੀ 'ਚ ਰਹਿ ਰਹੀ ਸੀ ਤੇ ਉਸਦੇ ਸਾਥੀਆਂ ਨੂੰ ਜਦੋਂ ਪਤਾ ਲੱਗਿਆ ਤਾਂ ਉਹਨਾਂ ਨੇ ਪ੍ਰਸ਼ਾਸਨ ਨੂੰ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਜਸਪ੍ਰੀਤ ਕੌਰ ਨੂੰ ਮੁੱਢਲੀ ਸਹਾਇਤਾ ਦੇ ਕੇ ਪਟਿਆਲਾ ਹਸਪਤਾਲ ਭੇਜ ਦਿੱਤਾ ਗਿਆ, ਜਦਕਿ ਫੰਦੇ ਤੋਂ ਉਤਾਰੇ ਜਾਣ ਤੱਕ ਜਸਪ੍ਰੀਤ ਦੇ ਕੌਰ ਦੀ ਹਾਲਤ ਨਾਜ਼ੁਕ ਬਣੀ ਹੋਈ ਸੀ। ਜਸਪ੍ਰੀਤ ਕੌਰ ਮਾਨਸਾ ਦੇ ਪਿੰਡ ਜੋਗਾ ਦੀ ਰਹਿਣ ਵਾਲੀ ਸੀ ਤੇ ਪੰਜਾਬੀ ਯੂਨੀਵਰਸਿਟੀ ਵਿੱਚ ਪੜ੍ਹਾਈ ਕਰ ਰਹੀ ਸੀ, ਜਿਸ ਤੋਂ ਬਾਅਦ ਬਾਅਦ ਚ ਲੜਕੀ ਦੀ ਇਲਾਜ ਦੌਰਾਨ ਮੌਤ ਹੋ ਗਈ।
ਅਹ ਸਾਨੂੰ ਇਤਲਾਹ ਮਿਲੀ ਸੀ ਕਿ ਜਸਪ੍ਰੀਤ ਕੌਰ ਪੁੱਤਰੀ ਸ਼ਰਨਜੀਤ ਸਿੰਘ, ਇਹ ਜੋਗਾ ਪਿੰਡ ਦੀ ਹੈ, ਮਾਨਸਾ ਜ਼ਿਲ੍ਹੇ ਦੀ ਰਹਿਣ ਵਾਲੀ ਸੀ। ਇਹ ਇੱਕ ਸੌ ਉੱਨੀ ਨੰਬਰ ਰੂਮ ਹੈ ਬੀਬੀ ਸਾਹਿਬ ਕੌਰ ਹੋਸਟਲ ਦਾ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ। ਇਹਨੇ ਸੁਸਾਈਡ ਬਾਰੇ ਇਤਲਾਹ ਮਿਲੀ ਸੀ, ਇਸ ਤੇ ਮੌਕਾ ਪਰ ਜਾ ਕਰ ਦੇਖਿਆ ਤਾਂ ਇਹਨੇ ਫਾਹਾ ਲੈ ਕੇ ਖੁਦਕੁਸ਼ੀ ਕੀਤੀ ਸੀ। ਕਾਰਨ ਇਹਦਾ ਉਹਦੇ ਪੇਰੈਂਟਸ ਤੋਂ ਪਤਾ ਪੜ੍ਹਾਈ ਤੋਂ ਇਹ ਡਿਪਰੈਸ਼ਨ ਸੀਗੀ, ਤਕਰੀਬਨ ਇਹ ਪੜ੍ਹਨਾ ਨਹੀਂ ਸੀ ਚਾਹੁੰਦੀ, ਜਿਸ ਕਾਰਨ ਇਹ ਡਿਪਰੈਸ਼ਨ ਚੱਲਦੀ ਸੀਗੀ। ਘਰਦਿਆਂ ਨੂੰ ਕਈ ਵਾਰ ਕਿਹਾ, ਪਰ ਇਹ ਸੀ ਵੀ ਪੜ੍ਹ ਲਓ, ਵਿੱਚੋਂ ਕੁਝ ਬਣ ਜਾਓਗੇ। ਇਹ ਬੀਐਸਸੀ ਥਰਡ ਈਅਰ ਦੀ ਸਟੂਡੈਂਟ ਸੀਗੀ। ਇਹ ਤਾਂ ਪੰਜ ਈਅਰ ਹੀ ਹੈ, ਕਰ ਰਹੀ ਸੀ, ਜੋ ਥਰਡ ਈਅਰ ਸੀਗਾ ਇਹਦਾ, ਤਿੰਨ ਸਾਲ ਹੋ ਗਏ ਨੇ। ਵੀ ਇੱਕ ਸੌ ਚੁਰਾਨਵੇਂ ਬੀਐਨਐਸ ਤਹਿਤ ਇਹਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਹੁਣ ਇਹਦੇ ਪਿਤਾ ਸ਼ਰਨਜੀਤ ਸਿੰਘ ਹੈ, ਉਹਦੇ ਬਿਆਨ ਤੇ ਕਾਰਵਾਈ ਅਮਲ 'ਚ। ਅੱਜ ਪੋਸਟਮਾਰਟਮ ਕਰਵਾ ਕੇ ਹੁਣੀ ਉਹਦੀ ਲਾਸ਼ ਵਾਰਸਾਂ ਦੇ ਹਵਾਲੇ ਕਰ ਦਾਂਗੇ।
ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਮਾਤਾ ਸਾਹਿਬ ਕੌਰ ਹੋਸਟਲ ਵਿੱਚ ਬੀਐਸਸੀ ਥਰਡ ਈਅਰ ਦੀ ਵਿਦਿਆਰਥਣ ਜਸਪ੍ਰੀਤ ਕੌਰ ਵੱਲੋਂ ਫਾਹਾ ਲਗਾ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਸਪ੍ਰੀਤ ਕੌਰ ਹੋਸਟਲ ਦੇ ਕਮਰਾ ਨੰਬਰ ਇੱਕ ਸੌ ਉੱਨੀ 'ਚ ਰਹਿ ਰਹੀ ਸੀ ਤੇ ਉਸਦੇ ਸਾਥੀਆਂ ਨੂੰ ਜਦੋਂ ਪਤਾ ਲੱਗਿਆ ਤਾਂ ਉਹਨਾਂ ਨੇ ਪ੍ਰਸ਼ਾਸਨ ਨੂੰ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਜਸਪ੍ਰੀਤ ਕੌਰ ਨੂੰ ਮੁੱਢਲੀ ਸਹਾਇਤਾ ਦੇ ਕੇ ਪਟਿਆਲਾ ਹਸਪਤਾਲ ਭੇਜ ਦਿੱਤਾ ਗਿਆ, ਜਦਕਿ ਫੰਦੇ ਤੋਂ ਉਤਾਰੇ ਜਾਣ ਤੱਕ ਜਸਪ੍ਰੀਤ ਦੇ ਕੌਰ ਦੀ ਹਾਲਤ ਨਾਜ਼ੁਕ ਬਣੀ ਹੋਈ ਸੀ। ਜਸਪ੍ਰੀਤ ਕੌਰ ਮਾਨਸਾ ਦੇ ਪਿੰਡ ਜੋਗਾ ਦੀ ਰਹਿਣ ਵਾਲੀ ਸੀ ਤੇ ਪੰਜਾਬੀ ਯੂਨੀਵਰਸਿਟੀ ਵਿੱਚ ਪੜ੍ਹਾਈ ਕਰ ਰਹੀ ਸੀ, ਜਿਸ ਤੋਂ ਬਾਅਦ ਬਾਅਦ ਚ ਲੜਕੀ ਦੀ ਇਲਾਜ ਦੌਰਾਨ ਮੌਤ ਹੋ ਗਈ।
ਅਹ ਸਾਨੂੰ ਇਤਲਾਹ ਮਿਲੀ ਸੀ ਕਿ ਜਸਪ੍ਰੀਤ ਕੌਰ ਪੁੱਤਰੀ ਸ਼ਰਨਜੀਤ ਸਿੰਘ, ਇਹ ਜੋਗਾ ਪਿੰਡ ਦੀ ਹੈ, ਮਾਨਸਾ ਜ਼ਿਲ੍ਹੇ ਦੀ ਰਹਿਣ ਵਾਲੀ ਸੀ। ਇਹ ਇੱਕ ਸੌ ਉੱਨੀ ਨੰਬਰ ਰੂਮ ਹੈ ਬੀਬੀ ਸਾਹਿਬ ਕੌਰ ਹੋਸਟਲ ਦਾ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ। ਇਹਨੇ ਸੁਸਾਈਡ ਬਾਰੇ ਇਤਲਾਹ ਮਿਲੀ ਸੀ, ਇਸ ਤੇ ਮੌਕਾ ਪਰ ਜਾ ਕਰ ਦੇਖਿਆ ਤਾਂ ਇਹਨੇ ਫਾਹਾ ਲੈ ਕੇ ਖੁਦਕੁਸ਼ੀ ਕੀਤੀ ਸੀ। ਕਾਰਨ ਇਹਦਾ ਉਹਦੇ ਪੇਰੈਂਟਸ ਤੋਂ ਪਤਾ ਪੜ੍ਹਾਈ ਤੋਂ ਇਹ ਡਿਪਰੈਸ਼ਨ ਸੀਗੀ, ਤਕਰੀਬਨ ਇਹ ਪੜ੍ਹਨਾ ਨਹੀਂ ਸੀ ਚਾਹੁੰਦੀ, ਜਿਸ ਕਾਰਨ ਇਹ ਡਿਪਰੈਸ਼ਨ ਚੱਲਦੀ ਸੀਗੀ। ਘਰਦਿਆਂ ਨੂੰ ਕਈ ਵਾਰ ਕਿਹਾ, ਪਰ ਇਹ ਸੀ ਵੀ ਪੜ੍ਹ ਲਓ, ਵਿੱਚੋਂ ਕੁਝ ਬਣ ਜਾਓਗੇ। ਇਹ ਬੀਐਸਸੀ ਥਰਡ ਈਅਰ ਦੀ ਸਟੂਡੈਂਟ ਸੀਗੀ। ਇਹ ਤਾਂ ਪੰਜ ਈਅਰ ਹੀ ਹੈ, ਕਰ ਰਹੀ ਸੀ, ਜੋ ਥਰਡ ਈਅਰ ਸੀਗਾ ਇਹਦਾ, ਤਿੰਨ ਸਾਲ ਹੋ ਗਏ ਨੇ। ਵੀ ਇੱਕ ਸੌ ਚੁਰਾਨਵੇਂ ਬੀਐਨਐਸ ਤਹਿਤ ਇਹਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਹੁਣ ਇਹਦੇ ਪਿਤਾ ਸ਼ਰਨਜੀਤ ਸਿੰਘ ਹੈ, ਉਹਦੇ ਬਿਆਨ ਤੇ ਕਾਰਵਾਈ ਅਮਲ 'ਚ। ਅੱਜ ਪੋਸਟਮਾਰਟਮ ਕਰਵਾ ਕੇ ਹੁਣੀ ਉਹਦੀ ਲਾਸ਼ ਵਾਰਸਾਂ ਦੇ ਹਵਾਲੇ ਕਰ ਦਾਂਗੇ।